ਐਮਐਲਏ ਡੇਰਾਬੱਸੀ ਸਰਦਾਰ ਕੁਲਜੀਤ ਸਿੰਘ ਜੀ ਰੰਧਾਵਾ, ਉਹ ਪਹੁੰਚੇ ਨੇ, ਉਹਨਾਂ ਨੂੰ ਵੀ ਨਿੱਘਾ ਜੀ ਆਇਆਂ ਆਖਿਆ ਜਾਂਦਾ ਹੈ। ਇਸ ਮੰਚ ਤੋਂ ਗੁਜ਼ਾਰਿਸ਼ ਕਰਾਂਗਾ ਮਾਨਯੋਗ ਡਿਪਟੀ ਕਮਿਸ਼ਨਰ ਮਹਿਮਾਨਾਂ ਨੂੰ ਜੀ ਆਇਆਂ ਆਖਣਗੇ।
Respected and Commerce Shri Sanjeev Arora ji, all the esteemed dignitaries on the dais, industry leaders, colleagues and friends, a very warm welcome, welcome to all of you to Mohali. It is my proud privilege today to welcome Sabha also, how committed he is towards the industry. ਤੇ ਸਾਡੇ ਲਈ ਬਹੁਤ ਹੀ ਸੁਭਾਗੇ ਵਾਲੀ ਗੱਲ ਹੈ ਕਿ ਹੁਣ ਇਹਨਾਂ ਨੂੰ ਇੰਡਸਟਰੀਜ਼ ਮਿਨਿਸਟਰ ਤੇ ਨਾਲ ਹੀ ਪਾਵਰ ਮਿਨਿਸਟਰ ਦਾ ਵੀ ਕੰਮ ਦਿੱਤਾ।
ਸਾਰੇ ਪ੍ਰੈਸ ਦੇ ਭਰਾਵਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੇ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅਸੀਂ ਮੇਰੇ ਨਾਲ ਐਮਐਲਏ ਸਾਹਿਬ ਡੇਰਾ ਬੱਸੀ ਤੋਂ ਬੈਠੇ ਹੈ, ਕਮਲ ਯਾਦਵ ਜੀ ਸਾਡੇ ਪ੍ਰਿੰਸੀਪਲ ਸੈਕਟਰੀ, ਡੀਆਈ ਸੁਰਭੀ ਮਲਿਕ ਜੀ ਡਿਸਟ੍ਰਿਕਟ ਡਾਇਰੈਕਟਰ ਇੰਡਸਟਰੀਜ਼ ਤੇ ਐਮਡੀ ਪੀਐਸਆਈਸੀ, ਡਿਪਟੀ ਕਮਿਸ਼ਨਰ ਕੋਮਲ ਜੀ ਬੈਠੇ। ਅਸੀਂ ਇੱਕ ਸਿਲਸਿਲਾ ਚਾਲੂ ਕੀਤਾ ਪਿਛਲੇ ਟਿਊਜ਼ਡੇ ਤੋਂ, Rising Punjab Solutions to Suggestions to Solutions, ਸਲਾਹ ਤੋਂ ਹੱਲ ਤੱਕ। ਔਰ ਅੰਮ੍ਰਿਤਸਰ ਤੋਂ ਚਾਲੂ ਕੀਤਾ ਸੀ, ਪਹਿਲਾਂ ਅੰਮ੍ਰਿਤਸਰ ਗਏ, ਫਿਰ ਜਲੰਧਰ, ਉਸ ਤੋਂ ਬਾਅਦ ਲੁਧਿਆਣਾ, ਹੁਣ ਮੋਹਾਲੀ। ਇਸ ਕੜੀ ਵਿੱਚ ਇੱਕ ਹੋਰ ਹੈ ਬਠਿੰਡੇ, ਉਹਦੇ ਨਾਲ ਪੂਰਾ ਪੰਜਾਬ ਕਵਰ ਹੋ ਜਾਏਗਾ, ਕਿਉਂਕਿ ਜਿੱਥੇ ਵੀ ਅਸੀਂ ਕਰਦੇ ਹਾਂ, ਜਿਹੜੇ ਆਸ-ਪਾਸ ਦੇ ਜ਼ਿਲ੍ਹੇ ਹੈ, ਉੱਥੇ ਦੇ ਇੰਡਸਟਰੀਲਿਸਟਾਂ ਨੂੰ ਵੀ ਬੁਲਾ ਲੈਂਦੇ ਹਾਂ। ਆਲਰੇਡੀ ਤੁਹਾਨੂੰ ਪਤਾ ਅਸੀਂ ਇੱਕ ਉਪਰਾਲਾ ਕੀਤਾ ਹੋਇਆ ਜਿਹਦੇ 'ਚ ਸੈਕਟੋਰਲ ਕਮੇਟੀ ਬਣਾਈਆਂ, ਚੌਵੀ ਸੈਕਟੋਰਲ ਕਮੇਟੀ ਬਣਾਈਆਂ, ਉਹਨਾਂ ਦੀਆਂ ਮੀਟਿੰਗਸ ਵੀ ਚਾਲੂ ਹੋ ਗਈਆਂ ਔਰ ਹਰ ਕਮੇਟੀ ਨੂੰ ਏਡੀਸੀ ਦਿੱਤੇ ਗਏ ਤਾਂ ਤਾਂ ਕਿ ਮਿੰਟਸ ਵੀ ਟਾਈਮਲੀ ਲਿਖੇ ਜਾਣ। ਔਰ ਜਿਹੜੀ ਰਿਪੋਰਟ ਹੈ, ਅਸੀਂ ਸਾਰੇ ਚੇਅਰਮੈਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਫਸਟ ਅਕਤੂਬਰ ਤੱਕ ਦਿਓ।
ਮੇਰੇ ਖਿਆਲ ਕਈ ਕਮੇਟੀਆਂ ਦੀ ਉਸ ਤੋਂ ਪਹਿਲਾਂ ਹੀ ਸਾਨੂੰ ਆ ਜਾਣੀ ਚਾਹੀਦੀ ਹੈ, ਕਿਉਂਕਿ ਅੱਗੇ ਜਦੋਂ ਵੀ ਕਮੇਟੀਆਂ ਬਣਦੀਆਂ ਸੀ, ਕਮੇਟੀਆਂ ਤਾਂ ਬਣ ਜਾਂਦੀਆਂ ਸੀ, ਦੁਬਾਰਾ ਮੀਟਿੰਗਾਂ ਨਹੀਂ ਹੁੰਦੀਆਂ ਸੀ। ਮੈਨੂੰ ਪਿੱਛੇ ਹੀ ਕੋਈ ਆਏ, ਕਹਿੰਦੇ ਜੀ ਸਾਡੀ ਦੋ ਸਾਲ ਪਹਿਲਾਂ ਕਮੇਟੀ ਬਣੀ ਸੀ, ਉਹਦੀ ਕੋਈ ਅੱਜ ਤੱਕ ਮੀਟਿੰਗ ਨਹੀਂ ਹੋਈ। ਸੋ ਐਤਕੀ ਜਿਹੜੀਆਂ ਕਮੇਟੀਆਂ ਕਮੇਟੀਆਂ ਬਣੀਆਂ, ਬਕਾਇਦਾ ਨੋਟੀਫਾਈ ਕੀਤੀਆਂ ਗਈਆਂ, ਸੀਐਮ ਸਾਹਿਬ ਨੇ ਨੋਟੀਫਾਈ ਕੀਤੀਆਂ। ਉਹਦਾ ਨੋਟੀਫਿਕੇਸ਼ਨ ਕਰਨ ਦਾ ਰੀਜ਼ਨ ਹੀ ਇਹ ਸੀ ਕਿ ਉਹਦੇ ਵਿੱਚ ਗਵਰਨਮੈਂਟ ਆਫੀਸ਼ੀਅਲਸ ਇਨਵੋਲਵ ਹੋਣ ਨਾਲ ਜਸਟ ਟੂ ਫੈਸਿਲਿਟੇਟ, ਉਹਨਾਂ ਦਾ ਕੋਈ ਇਹ ਰੋਲ ਨਹੀਂ ਜੀ ਕਿ ਇੱਦਾਂ ਕਰੋ ਉੱਦਾਂ, ਉਹ ਸਾਰੇ ਇੰਡਸਟਰੀਲਿਸਟ ਭਰਾਵਾਂ ਨੇ ਕਰਨੀ ਤੇ ਚੇਅਰਮੈਨਾਂ ਨੇ ਆਪਣੇ ਹਿਸਾਬ ਨਾਲ ਕਰਨੀ ਹੈ। ਸਿਰਫ ਨੂੰ ਰੋਜ਼ਗਾਰ ਮਿਲਨੇ ਆ। ਕਈ ਇਹਦੇ ਵਿੱਚੋਂ ਇੰਡਸਟਰੀਆਂ ਚੱਲ ਚੁੱਕੀਆਂ, ਕਈ ਆਲਮੋਸਟ ਐਟ ਕੰਪਲੀਸ਼ਨ ਸਟੇਜ। ਹੁਣ ਸਾਡਾ ਪੂਰਾ ਇਹ ਟਾਰਗੇਟ ਹੈ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਹੋਰ ਸਪੀਡ ਨਾਲ ਅੱਗੇ ਵਧੀਏ ਔਰ ਹੋਰ ਇਨਵੈਸਟਮੈਂਟ ਆਏ। ਅੱਗੇ ਸਾਡੇ ਪੰਜਾਬ ਦੇ ਜਿਹੜੇ ਇੰਡਸਟਰੀਲਿਸਟ ਭਰਾ, ਇਹਨਾਂ ਨੂੰ ਹੁੰਦਾ ਸੀਗਾ ਜੀ ਤੁਸੀਂ ਬਾਹਰ ਵਾਲਿਆਂ ਨੂੰ ਪਹਿਲਾਂ ਪੁੱਛਦੇ ਹੋ, ਸਾਨੂੰ ਨਹੀਂ ਪੁੱਛਦੇ, ਜਿਹੜੇ ਆਲਰੇਡੀ ਪੰਜਾਬ 'ਚ ਹੈਗੇ ਆ। ਅਸੀਂ ਐਤਕੀ ਐਸ ਲਈ ਜਿਹੜੇ ਰੋਡ ਸ਼ੋਅ ਹੈਗੇ, ਉਹ ਸਾਰੇ ਪੰਜਾਬ ਤੋਂ ਚਾਲੂ ਕੀਤੇ। ਜਾਵਾਂਗੇ ਹੁਣ ਅਸੀਂ ਬਾਹਰ ਵੀ, ਪਰ ਪਹਿਲਾਂ ਪੰਜਾਬ ਵਾਲਿਆਂ ਦੀਆਂ ਅਸੀਂ ਸਾਰੀਆਂ ਦਿੱਕਤਾਂ, ਉਹਨਾਂ ਦੇ ਸੁਜੈਸ਼ਨ ਕਮੇਟੀਆਂ ਦੇ ਥਰੂ ਵੀ ਔਰ ਇਹ ਰੋਡ ਸ਼ੋਅ ਦੇ ਥਰੂ ਵੀ ਲੈ ਰਹੇ ਹਾਂ। ਜਿਹੜੇ ਨਾਲ ਦੀ ਨਾਲ ਇੰਪਲੀਮੈਂਟ ਹੋ ਸਕਦੇ ਆ ਬਗੈਰ ਪਾਲਿਸੀ ਤੋਂ, ਉਹ ਕਰੀ ਜਾ ਰਹੇ ਹਾਂ। ਜਿਹਦੇ ਵਿੱਚ ਸਾਨੂੰ ਲੋੜ ਪਏਗੀ ਕਿ ਪਾਲਿਸੀ 'ਚ ਚੇਂਜਸ ਕਰਨੀਆਂ ਪੈਣ, ਉਹ ਇੱਕ ਅਕਤੂਬਰ ਤੋਂ ਬਾਅਦ ਜਦੋਂ ਸਾਰੇ ਸੁਜੈਸ਼ਨ ਸਾਡੇ ਕੋਲ ਹੋ ਜਾਣਗੇ, ਅਸੀਂ ਕਰਾਂਗੇ। ਅੱਜ ਤੱਕ ਜਿੰਨੇ ਵੀ ਜੀ ਟੂ ਬੀ ਵਿੱਚ ਅਪਰੂਵਲ ਹੁੰਦੇ ਆ ਜਾਂ ਹੋਰ ਇਸ਼ੂਜ਼ ਹੈਗੇ, ਉਹ ਪਚਾਸੀ ਪਰਸੈਂਟ ਰਿਜ਼ੋਲਵ ਹੋ ਚੁੱਕੇ। ਜਿਹੜੇ ਪੰਦਰਾਂ ਪਰਸੈਂਟ ਰਹਿ ਗਏ ਆ, ਉਹ ਵੀ ਹੋ ਰਹੇ ਆ, ਬਾਕੀ ਨਵੇਂ ਪੁਰਾਣੇ ਵੀ ਹੁੰਦੇ ਰਹਿੰਦੇ, ਬਟ ਪਚਾਸੀ ਪਰਸੈਂਟ ਜਿੰਨੇ ਜੀ ਜੀ ਟੂ ਬੀ ਇਸ਼ੂਜ਼ ਹੈਗੇ ਆ, ਉਹ ਰਿਜ਼ੋਲਵ ਹੋ ਚੁੱਕੇ ਆ। ਪਿੱਛੇ ਪੀ ਐਸ I E C ਨੇ, ਤੁਸੀਂ ਹਰ ਇੰਡੀਵਿਜੂਅਲ ਵੀ ਅਸੀਂ ਪ੍ਰੈਸ ਕਾਨਫਰੰਸਿਸ ਕਰਦੇ ਰਹੇ, ਤੁਹਾਨੂੰ ਦੱਸਦੇ ਰਹੇ, ਓ ਟੀ ਐਸ ਕੀਤਾ ਜਿਹੜਾ ਅੱਜ ਤੱਕ ਪੂਰੇ ਇੰਡੀਆ ਦੀ ਹਿਸਟਰੀ 'ਚ ਨਹੀਂ ਹੋਇਆ ਸੀ। ਸਾਡੇ ਇੰਡਸਟਰੀਲਿਸਟ ਭਰਾ ਜਿਹੜੇ ਪੰਜਾਬ ਦੇ ਸੀ, ਉਹ ਬਿਆਲੀ ਸਾਲਾਂ ਤੋਂ ਲੱਗੇ ਹੋਏ ਸੀ, ਬਤਾਲੀ ਇਅਰਸ ਤੋਂ, ਕਿ ਇਸ਼ੂ ਰਿਜ਼ੋਲਵ ਹੋ ਜਾਵੇ, ਨਹੀਂ ਹੋ ਰਿਹਾ ਸੀ। ਹੋਰ ਵੀ ਜਿਹੜੇ ਪੀ ਐਸ I E C ਨੇ ਇਸ਼ੂ ਪਿੱਛੇ ਰਿਜ਼ੋਲਵ ਕੀਤੇ, ਕਲੱਬਿੰਗ, ਡੀ ਕਲੱਬਿੰਗ, ਫਰੈਗਮੈਂਟੇਸ਼ਨ, ਇਹ ਸਾਰੇ ਕੋਈ ਤੀਹ ਸਾਲ ਦਾ ਇੰਡਸਟਰੀ ਦੀ ਡਿਮਾਂਡ ਸੀ, ਕੋਈ ਪੱਚੀ ਸਾਲ ਦੀ ਇੰਡਸਟਰੀ ਦੀ ਡਿਮਾਂਡ ਸੀ ਔਰ ਬੜੇ ਸਾਡੇ ਇੰਡਸਟਰੀਸਟ ਜਿੱਥੇ ਵੀ ਅਸੀਂ ਗਏ ਆ, ਉਹਨਾਂ ਨੇ ਤਾਰੀਫ ਕੀਤੀ ਹੈ ਔਰ ਬੜੇ ਖੁਸ਼ ਹੈ ਕਿ ਇਹ ਸਾਰੀਆਂ ਜਿੰਨੀਆਂ ਨੋਟੀਫਿਕੇਸ਼ਨਸ ਹੈ, ਅਸੀਂ ਲੈ ਕੇ ਆਏ ਆ। ਕਈਆਂ ਦੇ ਪਲਾਟ ਕੈਂਸਲ ਹੋ ਗਏ ਸੀ ਫੋਕਲ ਪੁਆਇੰਟਸ ਵਿੱਚ, ਉਹਦੇ ਲਈ ਵੀ ਐਪਲੇਟ ਅਥਾਰਟੀ ਬਣਾ ਦਿੱਤੀ ਗਈ ਹੈ ਔਰ ਜੋ ਐਪਲੇਟ ਅਥਾਰਟੀ ਦੇ ਮੇਰੇ ਕੋਲ ਨੰਬਰਸ ਆ ਰਹੇ ਆ, ਜੇ ਸਾਰੇ ਨਹੀਂ ਤਾਂ ਸੱਠ ਸੱਤਰ ਪਰਸੈਂਟ ਕੇਸਿਸ ਵਿੱਚ ਜਿਹੜੀਆਂ ਉਹਨਾਂ ਦੀਆਂ ਅਪੀਲਸ ਹੈ, ਉਹ ਐਕਸੈਪਟੇਬਲ ਕੇਸਿਸ ਲੱਗੇ ਆ ਤੇ ਜਲਦੀ ਉਹਨਾਂ ਦੇ ਜਿਹੜੇ ਪਲਾਟ ਆ, ਅਸੀਂ ਉਹਨਾਂ ਨੂੰ ਕੈਂਸਲੇਸ਼ਨ ਤੋਂ ਬਾਅਦ ਜਿਹੜੇ ਕੈਂਸਲ ਹੋ ਗਏ, ਉਹਨਾਂ ਨੂੰ ਵਾਪਸ ਦੇਵਾਂਗੇ, ਐਜ਼ ਲੌਂਗ ਐਜ਼ ਉਹ ਆਪਣੇ ਡਿਊਜ਼ ਕਲੀਅਰ ਕਰਦੇ। ਤੇ ਇੱਕ ਹੋਰ ਇੰਡਸਟਰੀ ਦੀ ਬੜੀ ਦੇਰ ਦੀ ਡਿਮਾਂਡ ਸੀ, ਕੁਝ ਪਲਾਟ ਗਵਰਨਮੈਂਟ ਨੇ ਅਲਾਟ ਕੀਤੇ ਸੀ ਜਿਹਦੇ 'ਚ ਅਨਇਨਕਰੀਜ਼ਡ ਅਨਅਰਨਡ ਸੌਰੀ ਇਨਕਰੀਜ਼ ਸੀਗੀ ਪੱਚੀ ਪਰਸੈਂਟ ਤੱਕ, ਉਹ ਵੀ ਗਵਰਨਮੈਂਟ ਨੇ ਘਟਾ ਕੇ ਦਸ ਤੋਂ ਪੰਜ ਪਰਸੈਂਟ ਕਰਤੀ ਹੈ। ਉਹ ਵੀ ਇੰਡਸਟਰੀਲਿਸਟਾਂ ਨੂੰ ਬੜਾ ਵੱਡਾ ਰਿਲੀਫ ਹੈ ਜੀ। ਅਸੀਂ ਮੰਡੀ ਗੋਬਿੰਦਗੜ੍ਹ ਵਾਲਿਆਂ ਨਾਲ ਦੋ ਤਿੰਨ ਮੀਟਿੰਗਸ ਕਰ ਚੁੱਕੇ ਆ, ਹੋਰ ਵੀ ਕਰ ਰਹੇ ਆ। ਉਹਨਾਂ ਨੂੰ ਮੇਨ ਇਸ਼ੂ ਉਹਨਾਂ ਦਾ ਇੱਕ ਐਨਜੀਟੀ 'ਚ ਉਹਨਾਂ ਦਾ ਕੇਸ ਚੱਲ ਰਿਹਾ, ਉਹ ਅਸੀਂ ਸਟੱਡੀ ਕਰਵਾ ਰਹੇ ਆ। ਆਈਆਈਟੀ ਰੋਪੜ ਨੂੰ ਉਹਦੀ ਸਟੱਡੀ ਲਈ ਦੇ ਰਹੇ ਆ, ਕਿਉਂਕਿ ਉਹ ਚਾਹੁੰਦੇ ਆ ਵੀ ਸਾਨੂੰ ਗੈਸ ਦੀ ਜਗ੍ਹਾ ਕੋਲ ਵੀ ਅਲਾਉ ਕੀਤੀ ਜਾਵੇ। ਕੁਝ ਇੰਡਸਟਰੀਜ਼ ਜਿਹੜੀਆਂ ਹੈਗੀਆਂ, ਉਹ ਗੈਸ ਯੂਜ਼ ਕਰ ਰਹੀਆਂ, they are happy with it, but there are some smaller units ਜਿਹੜੇ ਕਹਿੰਦੇ ਆ ਕਿ ਅਸੀਂ ਕੋਲ ਯੂਜ਼ ਕਰਨਾ ਚਾਹੁੰਦੇ ਹਾਂ। ਉਹਦੇ ਲਈ ਅਸੀਂ ਆਲਰੇਡੀ ਇੱਕ ਸਟੱਡੀ ਕਰਾ ਰਹੇ ਹਾਂ, ਉਹ ਸਟੱਡੀ ਐਨਜੀਟੀ ਨੂੰ ਦੇਵਾਂਗੇ। ਉਹ ਸਾਡੇ ਵੱਲੋਂ ਕੋਈ ਰੋਕ ਨਹੀਂ, ਉਹ ਰੋਕ ਐਨਜੀਟੀ ਵੱਲੋਂ ਹੈ। ਜੇ ਐਨਜੀਟੀ ਕਹਿ ਦੇ ਕਿ ਸਾਨੂੰ ਕੋਈ ਇਸ਼ੂ ਨਹੀਂ, ਤੁਸੀਂ ਕੋਲ ਯੂਜ਼ ਕਰ ਲਓ, ਤਾਂ ਵੀ as Punjab government we don't have any issue.
Arora ਸਾਹਿਬ, ਇੱਕ ਮੁਹਾਲੀ ਜਿਹੜਾ ਸੀ ਡੀਏਸੀ ਇੱਕ ਨੰਬਰ ਤੇ ਚੱਲਦਾ ਆ ਰਿਹਾ ਇੰਡਸਟਰੀ ਦਾ, ਉਹਦਾ ਗੋਬਿੰਦਗੜ੍ਹ ਦਾ ਚਾਰਜ, ਗੋਬਿੰਦਗੜ੍ਹ ਵਾਲੇ ਜੀਐਮ ਨੂੰ ਚਾਰਜ ਦਿੱਤਾ ਗਿਆ ਮੁਹਾਲੀ ਦਾ। ਗੋਬਿੰਦਗੜ੍ਹ ਵਾਲੇ ਜੀਐਮ ਸਾਹਿਬ ਨੂੰ ਚਾਰਜ ਦੇ ਦਿੱਤਾ ਗਿਆ ਮੁਹਾਲੀ ਦਾ ਜੀ, ਤੇ ਇੱਕ ਨੰਬਰ ਤੇ ਚੱਲ ਰਿਹਾ ਸੀ ਪਹਿਲਾਂ, ਉੱਥੇ ਹੀ ਬੜਾ ਕੰਮ ਹੈਗਾ ਗੋਬਿੰਦਗੜ੍ਹ ਦਾ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਡਿਸਟਰਬ ਹੋਊਗਾ ਜੀ?
ਇਹ ਮੇਰੇ ਖਿਆਲ ਦੇਖੋ, ਡਿਪਾਰਟਮੈਂਟਲ ਹੁੰਦੇ ਆ ਇਸ਼ੂ, ਟ੍ਰਾਂਸਫਰ ਵਗੈਰਾ। ਮੈਨੂੰ ਤਾਂ ਇਹ ਲੱਗਦਾ ਜੇ ਸਾਡੇ ਡਿਪਾਰਟਮੈਂਟ ਵਿੱਚ ਜਿੰਨੇ ਵੀ ਬੰਦੇ ਆ, ਸਾਰੇ ਕੈਪੇਬਲ। ਆਪਾਂ ਕਿਸੇ ਦੀ ਵੀ ਕੈਪੇਬਿਲਿਟੀ ਦੇ ਉੱਤੇ ਸ਼ੱਕ ਨਾ ਕਰੀਏ।
ਨਹੀਂ, ਡਬਲ ਹੋ ਗਿਆ ਜੀ, ਕੈਪੇਬਿਲਿਟੀ ਦੀ ਨਹੀਂ ਗੱਲ ਕਰ ਰਹੀ ਜੀ, ਚਾਰਜ ਡਬਲ
ਚਲੋ ਕੋਈ ਗੱਲ ਨਹੀਂ, ਚਾਰਜ
ਉਨ ਉਹਨਾਂ ਕੋਲ ਡਬਲ ਕੰਮ ਹੋ ਗਿਆ ਜੀ, ਮਤਲਬ ਕਹਿਣ ਦਾ ਇਹ ਆ ਵੀ ਗੋਬਿੰਦਗੜ੍ਹ ਦੇ ਜਿਹੜੇ ਜੀ
ਕਿੰਨਾ ਕੋਲ?
ਗੋਬਿੰਦਗੜ੍ਹ ਵਾਲੇ ਜੀਐਮ।
ਐਮ ਨੇ ਨਾ ਜੀ, ਉਹਨਾਂ ਕੋਲੇ ਮੋਹਾਲੀ ਦਾ ਵੀ ਚਾਰਜ ਆ।
ਕੋਈ ਗੱਲ ਨਹੀਂ, ਦੇਖਾਂਗੇ, ਜੇ ਸਾਨੂੰ ਲੱਗੂਗਾ ਇਸ਼ੂ ਹੈਗਾ ਤਾਂ ਫਿਰ ਮਤਲਬ ਕਿ ਆਉਣ ਵਾਲੇ ਟਾਈਮ 'ਚ ਦੇਖ ਸਾਰੇ ਤੁਹਾਨੂੰ ਹੁਣੇ ਉਹਦੇ ਵਿੱਚ ਕਿਹਾ ਕਿ ਜਿਹੜੇ ਕਈ ਪਲਾਟ ਕੈਂਸਲ ਹੋਏ ਹੋਏ ਆ, ਕਈ ਵਾਰੀ ਤਾਂ ਇਹੀ ਰੀਜ਼ਨ ਹੁੰਦਾ ਜੋ ਤੁਸੀਂ ਕਹਿੰਦੇ ਹੋ, ਤਾਂ ਅਸੀਂ ਕੈਂਸਲ ਕਰ ਹੀ ਲਈਦਾ, ਦੁਬਾਰਾ ਆਕਸ਼ਨ ਕਰ ਦਈਦੇ ਆ।
ਸਰ, ਬਹੁਤ ਵਾਰ ਇੰਡਸਟਰੀ ਨੂੰ ਜ਼ਮੀਨ ਦੇ ਦਿੱਤੀ।
ਜੇ ਕੋਈ ਹੋਵੇ ਇੰਡਸਟਰੀ ਵਾਲੇ ਦਾ ਜੈਨੂਅਨ ਕੇਸ ਹੋਵੇ ਵੀ ਕਿਸੇ ਵਜ੍ਹਾ ਕਰਕੇ ਕੋਈ ਉੱਪਰ ਹਾਈ ਟੈਂਸ਼ਨ ਵਾਇਰ ਜਾ ਰਹੀ ਸੀ, ਕੁਝ ਹੋਰ ਸੀ, ਨਹੀਂ ਲੱਗ ਜੇ, ਉਹ ਅਸੀਂ ਐਪਲੇਟ ਅਥਾਰਟੀ 'ਚ ਰੀਕਨਸੀਡਰ ਕਰਕੇ ਉਹਨਾਂ ਨੂੰ ਟਾਈਮ ਦੇ ਦੇ। ਬਟ ਅਸੀਂ ਫੋਰਐਵਰ ਤਾਂ ਟਾਈਮ ਦਿੰਦੇ ਨਹੀਂ, there is a time limit to everything.
ਮਤਲਬ ਫਿਗਰ ਤੋਂ ਅਸੀਂ ਆਬਵੀਅਸਲੀ ਅਭੀ ਅਭੀ ਜਿਹੜਾ ਹੈਗਾ ਨਹੀਂ ਹੋਗਾ, ਲੇਕਿਨ ਜਿਹੜਾ ਸਾਰੇ ਪਲਾਟਸ ਹੈਗੇ, ਉਹਨਾਂ ਦੇ ਉੱਤੇ ਅਲਾਟਮੈਂਟ ਦੇ ਉੱਤੇ ਹੀ ਇਹ ਕੰਡੀਸ਼ਨ ਲੱਗੀ ਹੁੰਦੀ ਹੈ ਕਿ ਤਿੰਨ ਸਾਲ ਦੇ ਅੰਦਰ ਅੰਦਰ ਤੁਸੀਂ ਉੱਥੇ ਕਮਰਸ਼ੀਅਲ ਪ੍ਰੋਡਕਸ਼ਨ ਸ਼ੁਰੂ ਕਰਨਾ ਹੈਗਾ। ਨਹੀਂ ਕਰੋਗੇ ਤਾਂ ਫਿਰ ਜਿਹੜਾ ਹੈਗਾ ਉਹਦਾ ਕੈਂਸਲੇਸ਼ਨ ਦਾ ਪ੍ਰੋਸੈਸ ਸ਼ੁਰੂ ਹੁੰਦਾ ਹੈ ਜਾਂ ਉੱਥੇ non construction, non non production charges ਜਿਹੜੇ ਹੈਗੇ ਉਹ ਲੱਗਣੇ ਸ਼ੁਰੂ ਹੁੰਦੇ। ਉਸ ਤਿੰਨ ਸਾਲ 'ਚ, ਜਿਵੇਂ ਸਰ ਨੇ ਕਿਹਾ, ਦੋ ਸਾਲ ਤੱਕ ਐਕਸਟੈਂਸ਼ਨ ਵੀ ਹੋ ਸਕਦੀ ਹੈ ਕਿਸੇ ਵਜ੍ਹਾ ਤੋਂ, ਅਗਰ ਟੈਕਨੀਕਲ ਰੀਜ਼ਨ ਦੀ ਵਜ੍ਹਾ ਤੋਂ ਉਹ ਉੱਥੇ ਕੰਸਟਰਕਸ਼ਨ ਸ਼ੁਰੂ ਨਹੀਂ ਕਰਦਾ। ਸੋ ਇਸ ਤਰ੍ਹਾਂ ਦੇ ਕੋਈ ਵੀ ਪਲਾਟ ਹੈ ਜਿਹੜੇ ਖਾਲੀ ਹੈ ਜਾਂ ਕੁਝ ਹੋਰ ਹੈਗੇ, ਉਹਨਾਂ ਦੇ ਖਿਲਾਫ ਬਿਲਕੁਲ ਜਿਹੜਾ ਹੈਗਾ ਕਾਰਵਾਈ ਜਿਹੜੀ ਹੈਗੀ ਹੋਊਗੀ। ਇੱਦਾਂ ਨਹੀਂ ਹੈਗਾ ਕਿ ਕੋਈ ਵੀ ਲੈ ਕੇ ਜਿਹੜਾ ਹੈਗਾ ਅਨਲਿਮਿਟਿਡ ਪੀਰੀਅਡ ਤੱਕ ਆਪਣੇ ਕੋਲ ਲੈ ਕੇ ਬੈਠਾ ਰਹੇਗਾ ਔਰ ਡਿਪਾਰਟਮੈਂਟ ਜਿਹੜਾ ਹੈਗਾ ਕੁਝ ਨਹੀਂ ਕਰੇਗਾ, because we want to promote industry ਕਿ ਇੰਡਸਟਰੀ ਆਏ, ਇੰਡਸਟਰੀ ਦੇ ਲਈ ਪਲਾਟ ਜਿਹੜੇ ਹੈਗੇ ਉਹ
One
one of ਚਾਰਾਂ ਚ ਇੱਕ ਲਈ, ਉਹਦੇ ਲਈ ਕੀ ਦੋ ਇੱਕ ਸਟੇਟ 'ਚ ਹੈਗਾ ਇੱਥੇ ਝਾਰਖੰਡ ਹੀ ਆ।
ਨਹੀਂ, ਤਿੰਨਾਂ ਚੋਂ ਇੱਕ ਹੈ। ਚਲੋ ਚਲੋ,
ਸਰ, ਕਹਿਣ ਦਾ ਮਤਲਬ ਆਪਣੇ ਲਈ ਕੀ ਬਲੂ ਪ੍ਰਿੰਟ ਹੈ, ਕਿਵੇਂ ਉਹਦਾ ਫਾਈਨਾਂਸ ਦਾ ਕੀ ਸੋਚਿਆ, ਕਿੰਨਾ ਟਾਈਮ ਬਾਉਂਡ ਹੋਏਗਾ? ਕਿਉਂਕਿ ਇਹ ਆਉਣ ਦੀ ਅਹ, ਜਿਹੜੀ ਡਿਮਾਂਡ ਹੈਗੀ, ਜਿਵੇਂ ਤਾਇਵਾਨ, ਚਾਈਨਾ ਦਾ ਚੱਲਦਾ ਆ ਰਿਹਾ ਸੀ, ਉਸ ਕਰਕੇ we are in the limelight India. ਆਪਣੀ ਕੀ ਤਿਆਰੀ ਹੈ ਸਰ?
ਇਹ ਵੀ ਅਸੀਂ ਪੂਰਾ ਉਹਦੇ ਲਈ ਜੋ ਕੁਝ ਸੈਮੀ ਕੰਡਕਟਰ ਚਾਹੀਦਾ। ਦੇਖੋ, ਅਸੀਂ ਪਹਿਲੀ ਵਾਰੀ ਜਿਹੜੀਆਂ ਚੌਵੀ ਕਮੇਟੀਆਂ ਬਣਾਈਆਂ, ਚੌਵੀ ਵਿੱਚ E S D M is also one committee ਜਿਨ੍ਹਾਂ ਨੇ ਸਾਨੂੰ ਸੈਮੀ ਕੰਡਕਟਰ ਇੰਡਸਟਰੀ ਬਾਰੇ ਦੇਣਾ। ਅਸੀਂ ਟੌਪ ਲੀਡਰ ਉਹਨਾਂ ਤੋਂ ਲਿੱਤੇ ਆ, ਉਹਨਾਂ ਦੀ ਅਸੀਂ ਐਡਵਾਈਜ਼ ਵੇਟ ਕਰ ਰਹੇ ਹਾਂ। ਜੋ ਵੀ ਉਹ ਇਨਫਰਾਸਟ੍ਰਕਚਰ ਕਹਿਣਗੇ, ਬੈਕਵਰਡ ਇੰਟੈਗ੍ਰੇਸ਼ਨ ਜਾਂ ਫਾਰਵਰਡ ਇੰਟੈਗ੍ਰੇਸ਼ਨ, ਜੋ ਵੀ ਉਹ ਕਹਿਣਗੇ ਅਸੀਂ ਉਹਨਾਂ ਨੂੰ ਕਰਕੇ ਦੇਵਾਂਗੇ। We are waiting for their report because ਅਸੀਂ ਆਪ ਨਹੀਂ ਬਣਾਉਣਾ ਚਾਹੁੰਦੇ। ਅਸੀਂ ਇਹ ਚਾਹੁੰਦੇ ਹਾਂ ਜੋ ਇੰਡਸਟਰੀ ਕਹੇਗੀ ਅਸੀਂ ਉਹ ਬਣਾ ਕੇ।
ਠੀਕ ਹੈ।
ਮੈਂ ਜਿਹੜੀ ਚਿੱਠੀ ਲਿਖੀ ਹੈ, ਇੱਕ ਤਾਂ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੂੰ ਲਿਖੀ ਹੈ, ਮਿਨਿਸਟਰ ਸਾਹਿਬ ਨੂੰ, ਤੇ ਇੱਕ ਆਪਣੀ ਐਮਬੈਸੀ 'ਚ ਲਿਖੀ ਹੈ ਜਿਹੜੀ ਕਿ ਅਮਰੀਕਾ ਦੀ ਹੈਗੀ ਹੈ।
ਰਿਕਾਰਡਿੰਗ ਕਰੋ। ਮੈਂ ਉਹਦਾ ਬੈਠਾ।
ਉਹ ਆਲਰੇਡੀ ਉੱਥੇ ਵਰਕ ਹੋ ਰਿਹਾ ਤੇ let us see that issue is resolved, but it can be only be resolved at central level. I'm sure they must be working.
ਨਵੇਂ ਡਿਪਾਰਟਮੈਂਟ ਦੀ ਅਲਾਟਮੈਂਟ।